ਇਹਨਾਂ ਲੁੱਟਾਂ ਖੋਹਾਂ ਦੇ ਵਿੱਚ ਜਿਹੜਾ ਸੋਨਾ ਵਾ, ਉਹ ਚੋਰ ਜਾਂ ਲੁਟੇਰੇ ਆ ਕੇ ਵੇਚਦੇ ਤੇ ਸੁਨਿਆਰਿਆਂ ਨੂੰ ਆ।
ਤੁਸੀਂ ਨੰਬਰ ਨੂੰ ਵੀ ਅਗਰ ਨੈੱਟ ਤੇ ਸਰਚ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਜੇਵਰ ਕਿੱਥੋਂ ਦਾ ਬਣਿਆ। ਜਾਂ ਲਾਲਚ ਦੇ ਵਿੱਚ ਪੈ ਕੇ ਕੋਈ ਜਿਊਲਰੀ ਖਰੀਦਦਾ ਹੈ ਤੇ ਮੈਂ ਸਮਝਦਾ ਵੀ ਫਿਰ ਉਹਦਾ ਕਸੂਰਵਾਰ ਦੁਕਾਨਦਾਰ ਖੁਦ ਵੀ ਹੋਏਗਾ। ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਡੇ ਬਹੁਤ ਹੀ ਸੂਝ-ਬੂਝ ਵਾਲੇ ਸਾਡੇ ਮੁੱਖ ਮੰਤਰੀ, ਜੋ ਵੀ ਸਵਰਨਕਾਰ ਸਮਾਜ ਨੂੰ ਮੁਸ਼ਕਲਾਂ ਆ ਰਹੀਆਂ, ਔਰ ਮੈਂ ਸਮਝਦਾ ਮੈਂ ਇਸ ਪਲੇਟਫਾਰਮ ਤੋਂ ਉਹ ਸਰਕਾਰ ਦੇ ਨੋਟਿਸ ਦੇ ਵਿੱਚ ਉਹ ਮੁਸ਼ਕਲਾਂ ਲਿਆ ਕੇ ਉਹਨਾਂ ਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਵਪਾਰੀ ਜਿਹੜਾ ਬੇਖੌਫ ਹੋ ਕੇ ਆਪਣਾ ਬਿਜ਼ਨਸ ਕਰੇ ਕਿ ਉਹ ਜਿਊਲਰੀ ਸਾਰੀ ਪੰਜਾਬ ਦੇ ਵਿੱਚ ਬਣੇ, ਤਾਂ ਕਿ ਸਾਡਾ ਪੰਜਾਬ ਜਿਹੜਾ ਜਿਹੜਾ ਬਾਹਰੋਂ ਮਾਲ ਮੰਗਾਉਂਦਾ, ਆਪਣਾ ਤਿਆਰ ਕਰਕੇ ਆਪਣੇ ਜੋ ਰੈਵਨਿਊ ਜਿਹੜਾ ਸਰਕਾਰ ਨੂੰ ਜਾਏ। ਜੋ ਵੀ ਪ੍ਰੋਬਲਮ ਬਾਹਰੋਂ ਲਿਆਉਣ ਦੇ ਵਿੱਚ ਮਾਲ ਵਿੱਚ ਆਉਂਦੀ ਹੈ, ਉਹ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਇਹ ਹੱਬ ਜਿਹੜੀ ਹੈ ਹਰ ਜ਼ਿਲ੍ਹੇ 'ਚ ਬਣਨੀ ਚਾਹੀਦੀ ਹੈ, ਤਾਂ ਕਿ ਵੱਧ ਤੋਂ ਵੱਧ ਜਿਹੜਾ ਗੋਲਡ ਜਿਊਲਰੀ ਨੂੰ ਪ੍ਰਮੋਟ ਕੀਤਾ ਜਾ ਸਕੇ।
ਪੰਜਾਬ ਦੀ ਰੂਲਿੰਗ ਪਾਰਟੀ, ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਨਵੀਆਂ ਅਹੁਦੇਦਾਰੀਆਂ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਵਿੱਚ ਇੱਕ ਵੱਖਰਾ ਵਿੰਗ ਜਿਹੜਾ ਹੈ ਪਹਿਲੀ ਵਾਰ ਬਣਿਆ ਹੈ। ਪਹਿਲਾਂ ਕਿਸੇ ਵੀ ਪਾਰਟੀ ਨੇ ਵਿੰਗ ਸਰਕਾਰ ਦੇ ਹੁੰਦਿਆਂ ਨਹੀਂ ਬਣਾਇਆ। ਉਹ ਵਿੰਗ ਹੈ ਸਵਰਨਕਾਰ ਸੰਘ। ਸਵਰਨਕਾਰ ਸੰਘ ਹੈ ਜਿਹੜੇ ਸੋਨਾ ਬਣਾਉਂਦੇ ਨੇ, ਸੋਨੇ ਦਾ ਵਪਾਰ ਕਰਦੇ ਨੇ, ਉਹਨਾਂ ਲਈ ਇਹ ਵਿੰਗ ਬਣਾਇਆ ਗਿਆ ਹੈ ਔਰ ਉਸ ਦਾ ਸੂਬਾ ਪ੍ਰਧਾਨ ਬਟਾਲੇ ਤੋਂ ਯਸ਼ਪਾਲ ਚੌਹਾਨ ਉਹਨਾਂ ਨੂੰ ਲਗਾਇਆ ਗਿਆ ਹੈ। ਗੱਲਬਾਤ ਕਰਾਂਗੇ ਯਸ਼ਪਾਲ ਚੌਹਾਨ ਉਹਨਾਂ ਨਾਲ ਕਿ ਇਸ ਵਿੰਗ ਦੀ ਪੰਜਾਬ ਦੀ ਰੂਲਿੰਗ ਪਾਰਟੀ, ਪੰਜਾਬ ਦੀ ਸਰਕਾਰ ਦੀ ਪਾਰਟੀ ਆਮ ਆਦਮੀ ਪਾਰਟੀ ਨੂੰ ਕੀ ਜ਼ਰੂਰਤ ਪੈ ਗਈ ਔਰ ਕਿਹੜੀਆਂ ਐਸੀਆਂ ਮੁਸ਼ਕਲਾਂ ਨੇ ਸੁਨਿਆਰਿਆਂ ਦੀਆਂ ਜਿਹੜੀਆਂ ਹੁਣ ਯਸ਼ਪਾਲ ਹੋਣੀ ਹੱਲ ਕਰਵਾਉਣਗੇ। ਚੌਹਾਨ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਵੀ ਇਹ ਵਿੰਗ ਬਣਾਉਣ ਦੀ ਕੀ ਜ਼ਰੂਰਤ ਪੈ ਗਈ, ਪਿਛਲੀ ਸਰਕਾਰ ਦੇ ਵਿੱਚ ਵੀ ਇੱਕ ਸਵਰਨਕਾਰ ਵੈਲਫੇਅਰ ਬੋਰਡ ਬਣਿਆ ਸੀ, ਜਿਹੜਾ ਕਿ 2-3 ਮਹੀਨੇ ਚੱਲਿਆ ਔਰ ਉਸ ਤੋਂ ਬਾਅਦ ਸਰਕਾਰ ਬਦਲੀ। ਔਰ ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਡੇ ਬਹੁਤ ਹੀ ਸੂਝ-ਬੂਝ ਵਾਲੇ ਸਾਡੇ ਮੁੱਖ ਮੰਤਰੀ ਪੰਜਾਬ ਔਰ ਰਾਸ਼ਟਰੀ ਜਨਰਲ ਸੈਕਟਰੀ ਸੰਦੀਪ ਪਾਠਕ ਜੀ ਦੀ ਸੋਚ ਔਰ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਦੀ ਸੋਚ ਦਾ ਨਤੀਜਾ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਪਾਰਟੀ ਲੈਵਲ ਤੇ ਆਪਣਾ ਵਿੰਗ ਜਿਹੜਾ ਹੈ ਸਵਰਨਕਾਰ ਸੰਘ ਪੰਜਾਬ ਵਿੰਗ ਜਿਹੜਾ ਬਣਾਇਆ ਹੈ, ਔਰ ਮੈਨੂੰ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ ਉਸ ਪੰਜਾਬ ਵਿੰਗ ਦਾ ਪ੍ਰਧਾਨ ਬਣਨ ਦੀ। ਔਰ ਜੋ ਵੀ ਸਵਰਨਕਾਰ ਸਮਾਜ ਨੂੰ ਮੁਸ਼ਕਲਾਂ ਆ ਰਹੀਆਂ, ਔਰ ਮੈਂ ਸਮਝਦਾ ਮੈਂ ਇਸ ਪਲੇਟਫਾਰਮ ਤੋਂ ਉਹ ਸਰਕਾਰ ਦੇ ਨੋਟਿਸ ਦੇ ਵਿੱਚ ਉਹ ਮੁਸ਼ਕਲਾਂ ਲਿਆ ਕੇ ਉਹਨਾਂ ਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਔਰ ਸਵਰਨਕਾਰਾਂ ਨੂੰ ਮੇਨ ਜੋ ਮੁਸ਼ਕਲਾਂ ਆ ਰਹੀਆਂ, ਨਜਾਇਜ਼ ਹਰਾਸਮੈਂਟ, ਵਪਾਰੀ ਵਰਗ ਜਿਹੜਾ ਸਾਡੇ ਮਾਲ ਸਪਲਾਈ ਕਰਨ ਜਾਂਦੇ ਨੇ, ਅੰਮ੍ਰਿਤਸਰ ਬੜੀ ਤਗੜੀ ਹੱਬ ਹੈ, ਜਲੰਧਰ ਹੈ, ਲੁਧਿਆਣਾ, ਪਟਿਆਲਾ, ਜਿੰਨੇ ਵੀ ਮਹਾਨਗਰਾਂ ਦੇ ਵਿੱਚ ਸਾਡੇ ਹੋਲਸੇਲਰ ਜਿਹੜੇ ਬੈਠੇ ਨੇ, ਜਿਹੜੇ ਹਿੰਦੁਸਤਾਨ ਦੇ ਕੋਨੇ-ਕੋਨੇ ਤੱਕ ਸਾਡਾ ਜਿਹੜਾ ਇੱਕ ਕਲਾ ਦੀ ਦ੍ਰਿਸ਼ਟੀ ਦੇ ਵਿੱਚ ਬਹੁਤ ਹੀ ਜਿਹੜੀ ਸਾਰੇ ਵਰਲਡ ਲੈਵਲ 'ਤੇ ਸੋਨੇ ਦਾ ਨਾਮ ਹੈ, ਔਰ ਉਹਨੂੰ ਮਾਲ ਨੂੰ ਵੇਚਣ ਵਾਸਤੇ ਜਾਂਦੇ ਹਨ ਅਤੇ ਉਹ ਕਈ ਦਫਾ ਇੱਕ ਆਮ ਰੂਟੀਨ ਚੈਕਿੰਗ ਦੇ ਦੌਰਾਨ ਵੀ ਅਗਰ ਕਿਸੇ ਕੋਲ ਸੋਨਾ ਫੜਿਆ ਜਾਂਦਾ ਤਾਂ ਉਹਨੂੰ ਬਹੁਤ ਹਰਾਸਮੈਂਟ ਕੀਤੀ ਜਾਂਦੀ ਸੀ, ਕਿ ਜਿਹੜੀ ਕਿ ਇਸ ਪਲੇਟਫਾਰਮ ਦੇ ਰਾਹੀਂ ਸਰਕਾਰ ਦੇ ਨੋਟਿਸ 'ਚ ਲਿਆ ਕੇ ਵਪਾਰੀ ਜਿਹੜਾ ਬੇਖੌਫ ਹੋ ਕੇ ਆਪਣਾ ਬਿਜ਼ਨਸ ਕਰੇ ਔਰ ਵੱਧ ਤੋਂ ਵੱਧ ਰੈਵਨਿਊ ਜਿਹੜਾ ਸਰਕਾਰ ਨੂੰ ਦੇਵੇ। ਸੋ ਕਲਸਟਰ ਹੱਬ ਬਣਾਉਣ ਵਾਸਤੇ ਸਰਕਾਰ ਨੂੰ ਸਲਾਹ ਦਿੱਤੀ ਜਾਏਗੀ ਔਰ ਇੱਥੇ ਗੋਲਡ ਜੁਐਲਰੀ ਜਿਹੜੀ ਕਿ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਬਣ ਕੇ ਆਉਂਦੀ ਹੈ, ਸਾਡੀ ਕੋਸ਼ਿਸ਼ ਹੋਏਗੀ ਕਿ ਗੌਰਮੈਂਟ ਦੇ MSME department ਜਿਹੜਾ ਉਹਦੀਆਂ ਵੀ ਸਕੀਮਾਂ ਨੇ ਔਰ ਸਰਕਾਰ ਨੂੰ ਪੂਰਾ ਇਹਦਾ ਬਿਊਰਾ ਬਣਾ ਕੇ ਪੇਸ਼ ਕਰਕੇ ਉਹ ਜੁਐਲਰੀ ਸਾਰੀ ਪੰਜਾਬ ਦੇ ਵਿੱਚ ਬਣੇ, ਤਾਂ ਕਿ ਸਾਡਾ ਪੰਜਾਬ ਜਿਹੜਾ ਜਿਹੜਾ ਬਾਹਰੋਂ ਮਾਲ ਮੰਗਵਾਉਂਦਾ, ਆਪਣਾ ਤਿਆਰ ਕਰਕੇ ਆਪਣੇ ਜੋ ਰੈਵਨਿਊ ਜਿਹੜਾ ਸਰਕਾਰ ਨੂੰ ਜਾਏ ਔਰ ਇਹਨੂੰ ਜੋ ਵੀ ਪ੍ਰੋਬਲਮ ਬਾਹਰੋਂ ਲਿਆਉਣ ਦੇ ਵਿੱਚ ਮਾਲ ਵਿੱਚ ਆਉਂਦੀ ਹੈ, ਉਹ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਨਵੇਂ ਕਲਸਟਰਸ ਲਗਾਏ ਜਾਣਗੇ ਜਾਂ ਪੰਜਾਬ ਦੀ ਸਰਕਾਰ ਨਾਲ ਗੱਲਬਾਤ ਕੀਤੀ ਜਾਏਗੀ ਕਿ ਮਹਾਰਾਸ਼ਟਰ ਜਾਂ ਗੁਜਰਾਤ ਤੋਂ ਜਿਹੜਾ ਸੋਨਾ ਬਣ ਕੇ ਆਉਂਦਾ ਉਹ ਪੰਜਾਬ 'ਚ ਬਣਾਇਆ ਜਾਏ, ਦੂਸਰੇ ਪਾਸੇ ਕਿੰਨਾ ਕੁ ਇਹਦੇ ਵਿੱਚ ਖਰਚਾ ਵਾ ਜਾਂ ਫਿਰ ਇਹ ਕਿੰਨੀ ਕੁ ਲੋਕਾਂ ਨੂੰ ਜਿਹੜਾ ਇਹਦੇ ਨਾਲ ਰੋਜ਼ਗਾਰ ਮਿਲ ਸਕਦਾ?
ਦੇਖੋ, ਪੰਜਾਬ 'ਚ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੇ ਕਾਰੀਗਰ ਬਾਹਰਲੀਆਂ ਸਟੇਟਾਂ 'ਚੋਂ ਵੀ ਆ ਕੇ ਇੱਥੇ ਕੰਮ ਕਰਦੇ ਪਏ ਨੇ ਔਰ ਪੰਜਾਬੀ ਕਾਰੀਗਰ ਵੀ ਜਿਹੜੇ ਨੇ ਲੱਖਾਂ ਦੀ ਤਾਦਾਦ 'ਤੇ ਹਨ ਔਰ ਇਹਨਾਂ ਦੀਆਂ ਬਹੁਤ ਮੁਸ਼ਕਲਾਂ ਹਨ। ਔਰ ਜੇ ਇੱਥੇ ਮੰਨ ਲਓ ਕਲਸਟਰ ਜਾਂ ਹੱਬ ਬਣਦੀ ਹੈ, ਜੁਐਲਰੀ ਹੱਬ ਹਰ ਜ਼ਿਲ੍ਹੇ ਦੇ ਵਿੱਚ, ਤੇ ਮੈਂ ਸਮਝਦਾ ਵੀ ਕੋਈ ਵੀ ਐਸੀ ਪ੍ਰੋਬਲਮ ਨਹੀਂ ਆ ਸਕਦੀ ਜਿਹੜੀ ਬਾਹਰਲੀਆਂ ਸਟੇਟਾਂ ਤੋਂ ਬਣਾਉਣ ਵਾਸਤੇ ਜਿਹੜੀ ਆਉਂਦੀ ਹੈ ਅੱਗੇ। ਸੋ ਇਹ ਹੱਬ ਜਿਹੜੀ ਹੈ ਹਰ ਜ਼ਿਲ੍ਹੇ 'ਚ ਬਣਨੀ ਚਾਹੀਦੀ ਹੈ ਤਾਂ ਕਿ ਵੱਧ ਤੋਂ ਵੱਧ ਜਿਹੜਾ ਗੋਲਡ ਜੁਐਲਰੀ ਨੂੰ ਪ੍ਰਮੋਟ ਕੀਤਾ ਜਾ ਸਕੇ।
ਅਕਸਰ ਦੇਖਿਆ ਤੇ ਸੁਣਿਆ ਜਾਂਦਾ ਕਿ ਸਨੈਚਿੰਗਾਂ ਆਮ ਹੁੰਦੀਆਂ, ਲੁੱਟਾਂ ਖੋਹਾਂ ਹੁੰਦੀਆਂ, ਔਰ ਇਹਨਾਂ ਲੁੱਟਾਂ ਖੋਹਾਂ ਦੇ ਵਿੱਚ ਜਿਹੜਾ ਸੋਨਾ ਵਾ ਉਹ ਚੋਰ ਜਾਂ ਲੁਟੇਰੇ ਆ ਕੇ ਵੇਚਦੇ ਤੇ ਸੁਨਿਆਰਿਆਂ ਨੂੰ ਆ, ਔਰ ਉਸ ਤੋਂ ਬਾਅਦ ਪੁਲਿਸ ਦਾ ਵੀ ਚੱਕਰ ਪੈਂਦਾ। ਕੀ ਇਹ ਸੋਨਾ ਖਰੀਦਣਾ ਜਾਇਜ਼ ਵਾ ਜਾਂ ਇਸ ਤੇ ਤੁਸੀਂ ਕੋਈ ਪਾਬੰਦੀ ਲਾਉਣ ਦੀ ਕੋਸ਼ਿਸ਼ ਕਰੋਗੇ?
ਨਹੀਂ, ਦੇਖੋ, ਸੋਨਾ ਖਰੀਦਣਾ ਔਰ ਵੇਚਣਾ ਇਹ ਤਾਂ ਹੁਣ ਜਿਹੜਾ ਜੁਐਲਰੀ ਦਾ ਕੰਮ ਕਰਦਾ ਉਹਦੇ ਕੋਲ ਹੀ ਲੋਕਾਂ ਨੇ ਆਉਣਾ, ਲੇਕਿਨ ਜਦ ਵੀ ਕੋਈ ਵੇਚਣ ਆਉਂਦਾ ਵਾ ਤੇ ਅੱਜ ਕੱਲ੍ਹ ਤਾਂ ਗੌਰਮੈਂਟ ਨੇ ਇੱਕ ਬਹੁਤ ਹੀ ਇੱਕ ਵਧੀਆ ਤਰੀਕਾ ਕਰਤਾ ਵੀ ਜਿੰਨਾ ਵੀ ਮਾਲ ਸਾਡਾ ਹਾਲਮਾਰਕ ਵਿਕ ਰਿਹਾ ਔਰ ਹਾਲਮਾਰਕ ਜੁਐਲਰੀ ਦੇ ਉੱਤੇ ਇੱਕ 6 ਨੰਬਰਾਂ ਦਾ ਕੋਡ ਹੁੰਦਾ।
ਜਿਹਨੂੰ ਆਪਣਾ ਯੂਨੀਕ ਆਇਡੈਂਟੀਫਿਕੇਸ਼ਨ ਨੰਬਰ ਬੋਲਦੇ ਨੇ। ਤੁਸੀਂ ਨੰਬਰ ਨੂੰ ਵੀ ਅਗਰ ਨੈੱਟ ਤੇ ਸਰਚ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਜੇਵਰ ਕਿੱਥੋਂ ਦਾ ਬਣਿਆ। ਸੋ ਬੜੀ ਸੂਝ-ਬੂਝ ਨਾਲ ਖਰੀਦਣਾ ਚਾਹੀਦਾ, ਪਰਖ ਕਰਕੇ ਵੀ ਇਹ ਜਿਹੜੀ ਜਿਊਲਰੀ ਵਿਕਣ ਆਈ ਹੈ ਉਹਦਾ HUID number check ਕਰਨ, ਔਰ ਉੱਥੋਂ ਪਤਾ ਲੱਗੇਗਾ ਕਿ ਗ੍ਰਾਹਕ ਜਿਹੜਾ ਵੇਚਣ ਵਾਲਾ ਇਹ ਸੱਚ ਬੋਲ ਰਿਹਾ ਕਿ ਝੂਠ ਮਾਰ ਰਿਹਾ। ਅਗਰ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਕੋਈ ਜਾਂ ਲਾਲਚ ਦੇ ਵਿੱਚ ਪੈ ਕੇ ਕੋਈ ਜਿਊਲਰੀ ਖਰੀਦਦਾ ਹੈ ਤੇ ਮੈਂ ਸਮਝਦਾ ਵੀ ਫਿਰ ਉਹਦਾ ਕਸੂਰਵਾਰ ਦੁਕਾਨਦਾਰ ਖੁਦ ਵੀ ਹੋਏਗਾ। ਪਰ ਮੈਂ ਇਸ ਚੀਜ਼ ਦੇ ਸਾਰੇ ਪੰਜਾਬ ਦੇ ਜਿੰਨੇ ਵੀ ਸਾਡੇ ਜਿਊਲਰ ਨੇ ਜਾਂ ਸਾਡੇ ਸਵਰਨਕਾਰ ਭਾਈਚਾਰਾ ਵਾ, ਉਹਨਾਂ ਨੂੰ ਇਹੋ ਹੀ ਮੈਂ ਮਸ਼ਵਰਾ ਦੇਵਾਂਗਾ ਕਿ ਸੋਨਾ ਜੇਵਰ ਖਰੀਦਣ ਲੱਗਿਆਂ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਜਿਹੜੇ ਵੀ ਜਿੰਨੇ ਵੀ ਕ੍ਰਾਈਮ ਹੋ ਰਿਹਾ, ਜਿੱਥੇ ਕਿਤੇ ਸੋਨਾ ਚੋਰੀ ਹੁੰਦਾ ਔਰ ਵਿਕਣਾ ਜਿਊਲਰੀ ਦੀਆਂ ਦੁਕਾਨਾਂ 'ਤੇ, ਉਹਨਾਂ ਨੂੰ ਬਹੁਤ ਸੂਝ-ਬੂਝ ਨਾਲ ਉਹਨਾਂ ਨੂੰ ਖਰੀਦਣਾ ਚਾਹੀਦਾ ਔਰ ਪੂਰੀ ਪਰਖ ਕਰਕੇ ਬਕਾਇਦਾ ਉਹਦਾ ਆਇਡੈਂਟੀ ਕਾਰਡ ਲੈਣ, ਆਧਾਰ ਕਾਰਡ ਲੈਣ ਔਰ ਪੈਸੇ ਜਿਹੜੇ ਨੇ ਕੋਸ਼ਿਸ਼ ਕਰਨ ਕਿ ਉਹਨੂੰ ਬਾਈ ਚੈੱਕ ਪੇਮੈਂਟ ਕੀਤੀ ਜਾਏ, ਔਰ ਤਦ ਹੀ ਇਸ ਜਿਹੜਾ ਵਾ ਸਨੈਚਿੰਗ ਦੇ ਕੰਮ ਦੇ ਉੱਤੇ ਲਗਾਮ ਕੱਸੀ ਜਾ ਸਕਦੀ ਹੈ। ਅਗਰ ਸ਼ੱਕ ਪੈਂਦਾ ਹੈ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ।
ਯਸ਼ਪਾਲ ਚੌਹਾਨ ਨੇ, ਸੂਬਾ ਪ੍ਰਧਾਨ ਨੇ ਨਵੇਂ ਬਣੇ ਸਵਰਨਕਾਰ ਸੰਘ ਦੇ, ਜਿਹੜਾ ਕਿ ਪੰਜਾਬ ਦੀ ਸਰਕਾਰ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਥਾਪੇ ਗਏ ਨੇ। ਕਹਿੰਦੇ ਕਿ ਦੋ ਵੱਡੀਆਂ ਗੱਲਾਂ ਨੇ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਨਾਲ ਸਾਂਝੀਆਂ ਕਰਨਗੇ। ਗੁਜਰਾਤ ਅਤੇ ਜਿਹੜਾ ਕਿਹਾ ਜਾਵੇ ਮਹਾਰਾਸ਼ਟਰ ਚੋਂ ਸੋਨਾ ਬਣ ਕੇ ਆਂਦਾ ਹੈ, ਉਹ ਹੁਣ ਉਸ ਨੂੰ ਪੰਜਾਬ 'ਚ ਬਣਵਾਉਣ ਦੀ ਕੋਸ਼ਿਸ਼ ਕਰਨਗੇ। ਨਵੇਂ ਕਲਸਟਰ ਲਗਾਏ ਜਾਣਗੇ, ਨਵੀਆਂ ਮਸ਼ੀਨਾਂ ਲਿਆਂਦੀਆਂ ਜਾਣਗੀਆਂ, ਜਿੱਥੇ ਉਸ ਦੇ ਨਾਲ ਪੰਜਾਬ ਦੀ ਸਰਕਾਰ ਨੂੰ ਰੈਵਨਿਊ ਦਾ ਵਾਧਾ ਹੋਏਗਾ, ਉੱਥੇ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਮਿਲੇਗਾ। ਨਾਲ ਹੀ ਉਹਨਾਂ ਵੀ ਗੱਲ ਕਹੀ ਕਿ ਜਿੰਨੇ ਵੀ ਪੰਜਾਬ ਦੇ ਸੁਨਿਆਰੇ ਸੋਨੇ ਦਾ ਵਪਾਰ ਕਰਦੇ ਨੇ, ਉਹ ਚੋਰੀ ਦਾ ਸੋਨਾ ਨਾ ਖਰੀਦਣ, ਨਾ ਵੇਚਣ। ਇਸ ਦੇ ਨਾਲ ਜਿੱਥੇ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਠੱਲ ਪਏਗੀ, ਉੱਥੇ ਸੁਨਿਆਰਿਆਂ ਦੀ ਜਿਹੜੀ ਹੈ ਜਾਨ ਮਾਲ ਦੀ ਰੱਖਿਆ ਵੀ ਹੋਏਗੀ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।